ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਇਹ ਨਦਾਨੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਇਹ ਨਦਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਵੀ ਜਿਉਂ ਕੇ ਅਸੀਂ ਕੀ ਕਰਨਾ, ਕੀ ਕਰਨਾ, ਜਿਉਂ ਕੇ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਕਿਤੋਂ ਕਿਉਂ ਲਿਆ ਕੇ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ ਲਾ।
Very good.
ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਇਹ ਨਦਾਨੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਇਹ ਨਦਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਵੀ ਜਿਉਂ ਕੇ ਅਸੀਂ ਕੀ ਕਰਨਾ, ਕੀ ਕਰਨਾ, ਜਿਉਂ ਕੇ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਕਿਤੋਂ ਕਿਉਂ ਲਿਆ ਕੇ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ। ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ ਲਾ।
Very good.